ਸਰਦਾਰ ਜੀ, ਕਰ ਦਿਓ ਮੇਰੀਆਂ ਭੈਣਾਂ ਦਾ ਫਾਇਦਾ। ਦੋ ਲੱਖ ਵਾਲਾ ਕੱਪੜਾ ਮੈਂ ਲੱਖ ਰੁਪਏ ਚ ਦਊਂਗਾ, ਇੱਕ ਲੱਖ ਵਾਲਾ ਕੱਪੜਾ ਪੰਜਾਹ ਹਜ਼ਾਰ ਦਊਂਗਾ। ਕੀ ਤੁਸੀਂ ਵਾਅਦਾ ਕਰਦੇ ਹੋ?
ਬਿਲਕੁਲ ਭਾਜੀ, ਵਾਅਦਾ ਨਹੀਂ ਕਰਦੇ, ਅਸੀਂ ਦੇ ਕੇ ਤੋਰਾਂਗੇ। ਆ ਜਿਹੜਾ ਪੰਦਰਾਂ ਪੰਦਰਾਂ ਸੌ ਰੁਪਏ ਦੇ ਸੂਟ ਦੋ ਮਿਲਦੇ, ਅਸੀਂ ਦੇਣਾ ਸਾਢੇ ਤਿੰਨ ਸੌ ਰੁਪਏ ਦਾ।
ਮਤਲਬ ਸੱਤ ਸੌ ਦੇ ਦੋ ਸੂਟ।
ਸੱਤ ਸੌ ਦੇ ਦੋ ਸੂਟ ਭਾਜੀ, ਸੱਤ ਸੌ ਦੇ ਦੋ।
ਆਹ ਦੇਖੋ, ਤੁਹਾਡਾ ਬਾਕੀ ਵੱਡਾ ਫਾਇਦਾ, ਦੇਣ ਲੈਣ ਦਾਜ ਵੀ ਸੂਟ ਲੈਣਾ ਜਿਹੜੇ ਬਾਜ਼ਾਰ ਸੱਤ ਅੱਠ ਸੌ ਦਾ ਇੱਕ, ਇਹਦੇ ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਰੁਪਏ ਦਾ ਸੂਟ। ਵੱਡੀ ਆਫਰ ਪਤਾ ਕੀ ਆ ਤੁਹਾਨੂੰ? ਪੱਚੀ ਅਕਤੂਬਰ ਤੱਕ ਇਹ ਆਫਰਾਂ ਲੱਗਣੀਆਂ, ਪੰਜ ਦਿਨ ਦੀ ਆਫਰ ਆ, ਸਿਰਫ ਪੰਜ ਦਿਨ ਦੀ, ਆ ਕੇ ਲੈ ਜਾਓ, ਵੱਡਾ ਫਾਇਦਾ ਕਰਾਂਗੇ।
ਆ ਚੱਕੋ ਭਾਜੀ, ਜਿਹੜਾ ਮਸਲੀਨ ਦਾ ਸੂਟ ਆ ਬਾਜ਼ਾਰਾਂ 'ਚ ਪੰਦਰਾਂ ਸੌ ਰੁਪਏ ਦਾ ਇੱਕ, ਅਸੀਂ ਦੇਣੇ ਆ ਪੰਦਰਾਂ ਸੌ ਰੁਪਏ ਦੇ ਤਿੰਨ।
ਪੰਜ ਸੌ ਰੁਪਏ ਦਾ ਸੂਟ ਰਹਿ ਗਿਆ।
ਬਿਲਕੁਲ ਭਾਜੀ, ਪੰਜ ਸੌ ਰੁਪਏ ਦਾ ਸੂਟ।
ਬਈ ਵਾਕਈ ਆਦਾ ਮਨ ਖੁਸ਼ ਕਰਤਾ ਸਰਦਾਰ ਜੀ ਨੇ, ਪੰਦਰਾਂ ਪੰਦਰਾਂ ਸੌ ਦੇ ਸੂਟ ਪੰਦਰਾਂ ਸੌ ਦੇ ਤਿੰਨ ਕਰਤੇ ਆ। ਬਾਰ-ਬਾਰ ਦੱਸੀ ਜਾਂਦੇ ਆ, ਪੱਚੀ ਅਕਤੂਬਰ ਸਿਰਫ ਚਾਰ ਦਿਨ ਦੀ ਆਫਰ ਰਹਿ ਗਈ, ਚਾਰ ਦਿਨ ਦੀ, ਆ ਜਾਓ, ਪੰਦਰਾਂ ਸੌ ਦੇ ਤਿੰਨ ਸੂਟ ਲੈ ਜਾਓ।
ਆ ਚੱਕੋ ਜੀ, ਕਢਾਈਆਂ ਕੱਢੇ ਸੂਟ, ਬਾਜ਼ਾਰਾਂ ਦੇ ਵਿੱਚ ਉੱਤੇ ਰੇਟ ਲਿਖਿਆ ਨਹੀਂ ਹੁੰਦਾ, ਅਸੀਂ ਲਿਖ ਕੇ ਦਿੰਨੇ ਆ। ਦੇਖੋ, ਇੱਕ ਹਜ਼ਾਰ ਵਾਲਾ ਸੂਟ ਸਾਢੇ ਛੇ ਸੌ ਰੁਪਏ ਦਾ ਭਾਜੀ, ਪੂਰਾ ਹੈਵੀ ਭਾਜੀ, ਨਵੇਂ ਨਵੇਂ ਬੇਸ, ਜਿੱਦਾਂ ਗਲਾਸ ਸ਼ਿਮਰ, ਤੁਸੀਂ ਚੈੱਕ ਕਰੋ ਕਿੰਨਾ ਸੋਹਣਾ ਪੀਸ ਹੈ, ਦੁਪੱਟਾ ਕਿੰਨਾ ਪਿਆਰਾ ਭਾਜੀ।
ਉਹ ਵੀ ਏਡਾ ਹੈਵੀ ਡਿਜ਼ਾਈਨਰ ਪੀਸ।
ਸੋਲਾਂ ਸੌ ਤੋਂ ਘੱਟ ਸੂਟ ਤਾਂ ਮਿਲਣਾ ਹੀ ਨਹੀਂ ਭਾਜੀ, ਅਸੀਂ ਦੇਣਾ ਸਾਢੇ ਤੇ ਸੱਤ ਸੌ ਰੁਪਏ ਦਾ ਸੂਟ ਭਾਜੀ, ਪੰਦਰਾਂ ਸੌ ਦੇ ਦੋ ਲੈ ਜਾਓ, ਚੱਕੋ
ਅੱਛਾ, ਪੰਦਰਾਂ ਸੌ ਦੇ ਦੋ ਸੂਟ। ਦੇਖੋ, ਆ ਵੀ ਸੂਟ ਸਤਾਰਾਂ ਸਤਾਰਾਂ ਸੌ, ਅਠਾਰਾਂ ਅਠਾਰਾਂ ਸੌ ਦਾ ਬਾਜ਼ਾਰ 'ਚ ਇੱਕ, ਇੱਥੇ ਤੁਹਾਨੂੰ ਪੰਦਰਾਂ ਸੌ ਦੇ ਦੋ ਕਰਤੇ, ਸਾਢੇ ਸੱਤ ਸੌ ਰੁਪਏ ਸੂਟ ਦੇਤਾ। ਇਸ ਲਈ ਕਹਿੰਦੇ ਬਈ ਛੇਤੀ ਛੇਤੀ ਆ ਜਾਓ, ਜੋ ਆਫਰਾਂ ਲੱਗ ਗਈਆਂ ਇਹ ਨਹੀਂ ਮੰਨਣੀਆਂ, ਚਾਰ ਦਿਨ ਦੇ ਵਿੱਚ ਆ ਜਾਓ, ਵਿਆਹ ਸ਼ਾਹੀ ਦਾਜ ਦਾ ਕੱਪੜਾ ਅੱਧੇ ਰੇਟੇ ਲੈ ਜਾਓ।
ਭਾਜੀ। ਬਨਾਰਸੀ ਸੂਟ ਆ, ਬਨਾਰਸੀ ਦੁਪੱਟਾ, ਚੈਲੰਜ ਕਰਕੇ ਕਹਿੰਦੇ ਆ, ਦੇਖੋ ਠੋਕ ਕੇ ਕਹਿੰਦੇ ਆ, ਸਿੱਧੇ ਕੈਮਰੇ ਤੇ ਬੋਲਦੇ ਆ, ਇਹ ਸੋਲਾਂ ਸੌ ਤੋਂ ਘੱਟ ਨਹੀਂ ਸੂਟ ਮਿਲਣਾ। ਅਸੀਂ ਕਿਉਂ ਵਾਅਦਾ ਕਰੀ ਜਾਂਦੇ, ਲੱਖ ਵਾਲੀ ਦਾਜਵਰੀ ਪੰਜਾਹ ਹਜ਼ਾਰ ਚ ਲੈ ਜਾਓ, ਦੋ ਲੱਖ ਵਾਲੀ ਦਾਜਵਰੀ ਇੱਕ ਲੱਖ ਚ ਦੇ ਦਿੰਦੇ ਆ। ਇਸ ਕਰਕੇ ਕਹਿ ਰਹੇ ਆ ਕਿਉਂਕਿ ਇਹ ਸੋਲਾਂ ਸੌ ਦਾ ਨਹੀਂ, ਸਾਢੇ ਅੱਠ ਸੌ ਰੁਪਏ ਦਾ
ਸੋ ਤੁਸੀਂ ਚੈੱਕ ਕਰ ਲਓ, ਸਾਢੇ ਅੱਠ ਸੌ ਦੇ ਵਿੱਚ ਇਦਾਂ ਦੇ ਟੌਪ ਦੇ ਲਗਜ਼ਰੀ ਸੂਟ, ਬੀ ਸ਼ੇਪ ਗਲੇ ਬਣੇ ਆ, ਘੇਰੇ ਫਰੰਟ, ਟੌਪ ਦੀਆਂ ਚੀਜ਼ਾਂ ਦੁਪੱਟੇ ਨਾਲ ਸਾਢੇ ਅੱਠ ਸੌ ਚ। ਆ ਵੀ ਚੱਕੋ ਸਾਢੇ ਅੱਠ ਸੌ ਚ, ਮਤਲਬ ਬਹੁਤ ਵੱਡੀ ਤਕੜੀ ਵੈਰਾਈਟੀ ਆ ਵੀ ਸਾਢੇ ਅੱਠ ਸੌ ਚ। ਜੇ ਤੁਸੀਂ ਲੈਣਾ ਰੈੱਡ ਸੂਟ, ਕਹਿੰਦੇ ਰੈੱਡ ਸੂਟ ਬਾਜ਼ਾਰ ਦੇ ਵਿੱਚ ਦੋ ਢਾਈ ਹਜ਼ਾਰ ਤੋਂ ਘੱਟ ਤਾਂ ਸ਼ੁਰੂ ਹੀ ਨਹੀਂ ਹੁੰਦਾ, ਪਰ ਸਾਡੇ ਕੋਲ ਆ ਜਾਓ, ਇਦਾਂ ਦੇ ਹੈਵੀ ਪੀਸ ਸਿਰਫ ਇੱਕ ਇੱਕ ਹਜ਼ਾਰ ਚ ਲੈ ਜਾਓ। ਦੋ ਦੋ ਹਜ਼ਾਰ ਵਾਲਾ ਸੂਟ ਇੱਕ ਇੱਕ ਹਜ਼ਾਰ ਦੇ ਕੇ ਭੇਜਾਂਗੇ।
ਭਾਜੀ। ਚਾਹੇ ਮਜੰਟਾ ਕਲਰ ਲੈ ਜਾਓ, ਇਹ ਵੀ ਇੱਕ ਹਜ਼ਾਰ ਰੁਪਏ ਦਾ ਭਾਜੀ। ਵੈਡਿੰਗ ਸੂਟ ਤਾਂ ਮੈਂ ਕਹਿੰਦਾ ਤਿੰਨ ਹਜ਼ਾਰ ਤੋਂ ਘੱਟ ਨਹੀਂ ਮਿਲਦਾ, ਪਰ ਅਸੀਂ ਇੱਕ ਇੱਕ ਹਜ਼ਾਰ 'ਚ ਦੇ ਦੇਣੇ ਆ। ਹੁਣ ਜਦੋਂ ਚਾਚੀਆਂ, ਤਾਈਆਂ, ਭੂਆ, ਮਾਮੀਆਂ ਨੂੰ ਆ ਸੂਟ ਦੇਣੇ ਆ, ਇਹ ਕੋਈ ਤਿੰਨ ਤਿੰਨ ਚਾਰ ਚਾਰ ਹਜ਼ਾਰ ਦਾ ਨਹੀਂ, ਬੁਟੀਕ ਸੂਟ ਪੰਦਰਾਂ ਪੰਦਰਾਂ ਸੌ ਦਾ ਹੀ ਹੈ ਭਾਜੀ।
ਆ ਪੰਦਰਾਂ ਸੌ ਰੁਪਏ ਸੂਟ।
ਬਿਲਕੁਲ ਭਾਜੀ, ਪੰਦਰਾਂ ਸੌ ਰੁਪਏ ਦਾ
ਸੋ ਤੁਸੀਂ ਚੈੱਕ ਕਰ ਲਓ, ਪੰਜ ਦਿਨ ਦੀ ਸੇਲ ਆ, ਸੂਟ ਹੈਗਾ ਸਿਰਫ ਪੰਦਰਾਂ ਸੌ ਦਾ, ਬਾਜ਼ਾਰ ਦੀ ਕੀਮਤ ਕੋ ਤਿੰਨ ਹਜ਼ਾਰ, ਕੋ ਬੱਤੀ ਸੌ, ਕੋ ਪੈਂਤੀ। ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦਾ, ਲੁੱਟਾਂ ਜਮਾਂ ਹੀ ਬੰਦ, ਜਮਾਂ ਹੀ ਜਮਾਂ ਹੀ ਬੰਦ ਲੁੱਟਾਂ।
ਭਾਜੀ। ਗਲਾਸ ਭਾਜੀ ਜੜਾਂ ਤੋਂ ਚੱਕ ਦਾਂਗੇ ਲੁੱਟਾਂ ਭਾਜੀ। ਗਲਾਸ ਸਿਮਰ ਦਾ ਕੱਪੜਾ, ਗਲਾਸ ਦਾ ਦੁਪੱਟਾ। ਹੁਣ ਕਈ ਸਾਨੂੰ ਸ਼ਦਾਈ ਕਹਿੰਦੇ ਹੋਣੇ ਆ, ਕਈ ਕਹਿੰਦੇ ਹੋਣੇ ਇਹਨਾਂ ਤਾਂ ਕਮਲੇ ਹੋ ਗਏ ਆ। ਭਾਜੀ, ਸੱਚ ਬੋਲਣ ਲੱਗੇ ਲੋਕਾਂ ਨੂੰ ਮਿਰਚਾਂ ਤਾਂ ਲੱਗਦੀਆਂ ਹੀ ਆ। ਅਸੀਂ ਜੇ ਪੰਦਰਾਂ ਸੌ ਦਾ ਵੇਚਣਾ ਭਾਜੀ, ਪੰਦਰਾਂ ਸੌ ਦਾ ਹੀ ਵੇਚਣਾ। ਅਸੀਂ ਲੋਕਾਂ ਦੇ ਫਾਇਦੇ ਕਰਨੇ ਆ, ਅਸੀਂ ਹੋਰ ਦੁਕਾਨਦਾਰਾਂ ਤੋਂ ਕੀ ਲੈਣਾ, ਕੀ ਲੈਣਾ ਭਾਜੀ।
ਸੋ ਸਾਰਿਆਂ ਦੇ ਵੱਡੇ ਫਾਇਦੇ, ਛੇਤੀ ਆ ਜਾਓ। Vakhra Style ਨੇੜੇ Sheikh Fata Gate, Jandiala Guru, ਜਿੱਥੇ ਸਾਰੇ ਭੈਣਾਂ ਭਰਾਵਾਂ ਦੇ ਫਾਇਦੇ। ਵਿਆਹ ਸ਼ਾਦੀ ਦਾਜ ਵਰੀ ਆ ਗਈ ਆ, ਹੁਣ ਲੁੱਟਾਂ ਨਾ ਕਰਾਓ। ਜਿਹਨੇ ਵਿਆਹ ਸ਼ਾਦੀ ਦੇ ਕੱਪੜਾ ਲੈਣਾ ਉਹਨਾਂ ਦੇ ਵੀ ਫਾਇਦੇ, ਜੇ ਤੁਸੀਂ ਕਿਸੇ ਨੇ ਆਪਣੇ ਲਈ ਇੱਕ ਇੱਕ ਦੋ ਦੋ ਸੂਟ ਲੈਣੇ ਤੁਹਾਡੇ ਹੀ ਫਾਇਦੇ। ਸੂਟ ਸਾਡੇ ਕੋਲ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ, ਸੌ, ਦੋ ਸੌ, ਪੰਜ ਸੌ, ਸੱਤ ਸੌ ਤੋਂ ਲੈ ਕੇ ਵੀਹ ਹਜ਼ਾਰ ਤੱਕ ਦੇ ਸੂਟ ਤੁਹਾਨੂੰ ਮਿਲ ਜਾਣੇ ਆ, ਜਿੱਦਾਂ ਦਾ ਤੁਹਾਡਾ ਬਜਟ ਆ। ਜੇ ਤੁਸੀਂ ਪੂਰੇ ਮਾਝੇ ਦੇ ਸਭ ਤੋਂ ਟੌਪ ਦੇ ਲਗਜ਼ਰੀ ਸ਼ੋਰੂਮ ਜਾਣਾ, ਇੱਥੇ ਇਦਾਂ ਨਹੀਂ ਹੈਗਾ ਵੀ ਭਾਈ ਸਾਡੇ ਕੋਲ ਸੂਟ ਦੋ ਹਜ਼ਾਰ ਤੋਂ ਸ਼ੁਰੂ ਹੁੰਦਾ। ਜਿਹੜਾ ਵੀ ਮਰਜ਼ੀ ਭੈਣ ਭਰਾ ਆ ਜਾਵੇ, ਬਜਟ ਦੇ ਵਿੱਚ ਵੀ ਸੂਟ ਦੇਵਾਂਗੇ। ਆਫਰ ਲੱਗੀ ਆ ਸਿਰਫ ਪੰਜ ਦਿਨ ਦੀ, ਪੱਚੀ ਅਕਤੂਬਰ ਤੋਂ ਪਹਿਲਾਂ ਆ ਜਾਓ। ਆਹ ਵੀ ਸੂਟ ਚੈੱਕ ਕਰ ਲਓ, ਬਾਜ਼ਾਰ ਦੇ ਵਿੱਚ ਪੰਜ ਹਜ਼ਾਰ ਰੁਪਏ ਦਾ ਇੱਕ ਸੂਟ ਆ ਪੰਜ ਹਜ਼ਾਰ ਦਾ, ਪਰ ਇੱਥੇ ਤੁਹਾਨੂੰ ਅਸੀਂ ਪੰਜ ਹਜ਼ਾਰ ਦੇ ਦੋ ਦੇ ਨੇ, ਪੱਚੀ ਸੌ ਰੁਪਏ ਦੇਵਾਂਗੇ।
ਲਓ ਜੀ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਵਾਲੇ ਵਾਸਤੇ ਵੀ ਸਪੈਸ਼ਲ ਪੀਸ ਲੈ ਕੇ ਆਏ ਆ, ਹੈਵੀ ਦੁਪੱਟਿਆਂ ਦੇ ਨਾਲ ਅੱਠ ਅੱਠ ਹਜ਼ਾਰ ਵਾਲੇ ਸੂਟ ਚਾਰ ਚਾਰ ਹਜ਼ਾਰ ਤੇ ਭਾਜੀ, ਚਾਰ ਚਾਰ ਹਜ਼ਾਰ ਦੇ ਵਿੱਚ।
ਦੇਖੋ ਇਹਦੇ ਵਿੱਚ ਵੈਰਾਈਟੀਆਂ ਚੈੱਕ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਤਾਂ ਮੈਂ ਕਿਹਾ ਰਿਕਾਰਡ ਤੋੜ ਦਿਆਂਗੇ, ਚਾਹੇ ਤੁਸੀਂ ਪੇਂਡੂ ਕਸਟਮਰ ਹੋ, ਸ਼ਹਿਰੀ ਕਸਟਮਰ ਹੋ, ਐਨ ਆਰ I customer ਹੋ, ਸਾਰਿਆਂ ਦੇ ਲਈ ਫਾਇਦੇ, ਕਿਉਂਕਿ ਇੱਕੋ ਹੀ ਛੱਤ ਹੇਠਾਂ ਸਾਰੀਆਂ ਵੈਰਾਈਟੀਆਂ ਤੁਹਾਨੂੰ ਅਸੀਂ ਦੇ ਦੇਣੀਆਂ। ਰੇਟ ਤੁਹਾਨੂੰ ਅਸੀਂ ਵਾਰ-ਵਾਰ ਕਹੀਏ ਨੇ, ਰੇਟਾਂ ਦੇ ਵਿੱਚ ਬਹੁਤ ਵੱਡਾ ਫਰਕ ਆ, ਬਾਜ਼ਾਰ ਨਾਲੋਂ ਅੱਧੇ ਰੇਟ। ਜੇ ਤੁਸੀਂ ਇਦਾਂ ਦੀ ਲਗਜ਼ਰੀ ਦਾਜ ਵਰੀ ਬਣਾਉਣੀ ਹੈਗੀ ਆ, ਭਾਰੇ ਭਾਰੇ ਸੂਟ ਬਾਜ਼ਾਰ 'ਚ ਦੋ ਦੋ ਲੱਖ ਰੁਪਏ ਤੁਸੀਂ ਖਰਚ ਕੇ ਆਉਂਦੇ ਹੋ, ਤੁਹਾਨੂੰ ਗਾਰੰਟੀ ਦਿੰਨਾ ਦੋ ਲੱਖ ਵਾਲਾ ਕੱਪੜਾ ਨੱਬੇ ਹਜ਼ਾਰ ਜਾਂ ਇੱਕ ਲੱਖ ਰੁਪਏ ਤੁਹਾਨੂੰ ਅਸੀਂ ਬਣਾ ਦੇਣਾ, ਕਿਉਂਕਿ ਇੱਥੇ ਫਰਕ ਬਹੁਤ ਆ, ਫਾਇਦੇ ਹੁੰਦੇ, ਲੁੱਟਾਂ ਬੰਦ ਕੀਤੀਆਂ ਆ।
ਭਾਜੀ ਆ ਦਸ ਬਾਰਾਂ ਹਜ਼ਾਰ ਤੋਂ ਸੂਟ ਘੱਟ ਨਹੀਂ ਮਿਲਦਾ, ਹੈਵੀ ਦੁਪੱਟਾ ਓਰੀਜਨਲ ਪੀਸ ਆ, ਅਸੀਂ ਦੇਣਾ ਸਿਰਫ ਪੰਜ ਹਜ਼ਾਰ ਰੁਪਏ ਦਾ। ਪੰਜ ਹਜ਼ਾਰ ਰੁਪਏ ਦਾ ਸੂਟ ਦੇਣਾ, ਚੈਲੰਜ ਕਰਕੇ ਕਹਿੰਦੇ ਕਿਸੇ ਨੇ ਨਹੀਂ ਦੇਣਾ। ਚਾਹੇ ਤੁਸੀਂ ਪਾਕਿਸਤਾਨੀ ਡਿਜੀਟਲ ਵਰਕ ਦੇ ਵਿੱਚ ਲੈਣਾ, ਉਹ ਵੀ ਪੀਸ ਮਿਲ ਜੂਗਾ ਕੋਈ ਚਾਰ ਹਜ਼ਾਰ ਪੰਜ ਹਜ਼ਾਰ ਦੇ ਵਿੱਚ ਵਿੱਚ। ਭਾਜੀ ਮੈਂ ਕਹਿੰਦਾ ਐਨ ਆਰ ਆਈ ਭੈਣ ਭਰਾਵਾਂ ਦੀ ਸਭ ਤੋਂ ਵੱਧ ਲੁੱਟ ਹੁੰਦੀ ਆ, ਕਿਉਂਕਿ ਉਹ ਰੇਟ ਪੁੱਛਦੇ ਨਹੀਂ, ਚੀਜ਼ ਦੇਖਦੇ ਵਧੀਆ। ਪਰ ਅਸੀਂ ਚੈਲੰਜ ਕਰਕੇ ਕਹਿੰਦੇ ਆ ਸਾਡੇ ਤੋਂ ਵੀ ਰੇਟ ਪੁੱਛਣ ਦੀ ਲੋੜ ਨਹੀਂ, ਟੈਗ ਦੇਖੋ, ਸੂਟ ਲੈ ਜਾਓ, ਬਿੱਲ ਬਣਾਓ ਤੇ ਘਰ ਜਾਓ, ਫਾਇਦੇ ਕਰਾਓ।
ਆਹ ਦੇਖੋ ਹੈਂਡ ਵਰਕ ਕੀਤਾ ਹੋਇਆ ਪੂਰਾ ਪ੍ਰੋਪਰ ਲਗਜ਼ਰੀ ਵਰਕ, ਇਹ ਵੀ ਤੁਹਾਨੂੰ ਅਸੀਂ ਪੰਜ ਹਜ਼ਾਰ ਪਚਵੰਜਾ ਸੌ ਦੇ ਵਿੱਚ ਸੂਟ ਦੇਣੇ ਆ। ਮਤਲਬ ਜਿਹੜੇ ਸਾਡੇ ਕੋਲ ਸੂਟ ਹੈ ਨਾ, ਇੱਕ ਤਾਂ ਇਹ ਆ ਵੀ ਇਦਾਂ ਦੀ ਵੈਰਾਈਟੀ ਨਹੀਂ ਤੁਹਾਨੂੰ ਕਿਤੋਂ ਮਿਲਣੀ ਤੇ ਦੂਜਾ ਰੇਟ ਨਹੀਂ ਮਿਲਣੇ। ਵੱਖਰਾ ਸਟਾਈਲ, ਵੱਖਰੀ ਲੁੱਕ, ਵੱਖਰੀ ਪਹਿਚਾਣ, ਵੱਖਰੀ ਟੌਰ ਕੱਢਾਂਗੇ ਤੇ ਜਦੋਂ ਵਿਆਹਾਂ ਸ਼ਾਦੀਆਂ 'ਚ ਸਾਡੇ ਸੂਟ ਪਾ ਕੇ ਜਾਓਗੇ ਤਾਂ ਵੱਖਰੀ ਲੁੱਕ ਵੀ ਬਣੂਗੀ, ਵੱਖਰੀ ਟੌਰ ਨਿਕਲ ਜਾਊਗੀ। ਆਹ ਦੇਖੋ ਕਿੰਨਾ ਬਾਈ, ਹਰ ਰੋਜ਼ ਨਵੇਂ ਨਵੇਂ ਡਿਜ਼ਾਈਨ ਆਉਂਦੇ ਆ।
ਬਿਲਕੁਲ ਜੀ, ਹਰ ਰੋਜ਼ ਨਵੇਂ ਡਿਜ਼ਾਈਨ ਆਉਂਦੇ ਆ, ਨਵੀਂ ਡਿਜ਼ਾਈਨਿੰਗ ਬੁਟੀਕ ਪੀਸ ਆਉਂਦੇ ਆ, ਡਿਫਰੈਂਟ ਪੀਸ ਆਉਂਦੇ ਆ, ਡਿਜੀਟਲ ਦੁਪੱਟੇ ਆਉਂਦੇ। ਇਦਾਂ ਦੀ ਸ਼ਾਨਦਾਰ ਚੀਜ਼ਾਂ ਭਾਜੀ ਕਿੱਥੇ ਮਿਲਣੀਆਂ ਆਮ ਜੰਡਿਆਲਾ ਗੁਰੂ 'ਚ? ਪਰ ਆਜੋ ਤੁਸੀਂ Vakhra Style ਤੇ, ਜਿੱਥੇ ਵੱਡੇ ਫਾਇਦੇ ਆ। ਦੇਖੋ ਭਾਈ, ਸਾਡੇ ਕੋਲ ਸੂਟ ਤਾਂ ਹੈਗੇ ਹੀ ਆ, ਇਹਦੇ ਨਾਲ ਤੁਸੀਂ ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ ਲੈਣੇ ਆ, ਉਹ ਵੀ ਸਾਡੇ ਕੋਲ ਮਿਲ ਜਾਂਦੇ ਆ। ਪਰ ਇਹ ਭੈਣਾਂ ਦਾ ਫਾਇਦਾ, ਵੀਰਾਂ ਦਾ ਵੀ ਡਬਲ ਹੀ ਫਾਇਦਾ। ਕੋਟ ਪੈਂਟ ਟੂ ਪੀਸ ਬਣਾਉਣਾ ਚਾਹੇ ਥ੍ਰੀ ਪੀਸ ਬਣਾਉਣਾ ਵਾ, ਉਨੱਤੀ ਸੌ ਪਚਾਨਵੇਂ ਟੂ ਪੀਸ, ਥ੍ਰੀ ਪੀਸ ਸੈਂਤੀ ਸੌ ਸੱਠ ਦਾ। ਕੁੜਤੇ ਪਜਾਮੇ ਬਣਾਉਣੇ ਤੁਸੀਂ, ਬਾਸਕਟਾਂ ਬਣਾਉਣੀਆਂ, ਬਲੇਜ਼ਰਾਂ, ਸਾਰਾ ਕੁਝ ਹੀ ਭਾਜੀ ਇੱਥੇ ਹੀ ਤੁਹਾਨੂੰ ਮਿਲਣਾ ਅਵੇਲੇਬਲ।
ਜੇ ਤੁਸੀਂ ਸ਼ਰਾਰੇ, ਗਰਾਰੇ, ਲਹਿੰਗੇ ਲੈਣੇ ਆ, ਉਹਦੇ ਉੱਤੇ ਤੁਸੀਂ ਸਾਡਾ ਸਕਰੀਨਸ਼ਾਟ ਲੈ ਕੇ ਜਾਓ, ਵੀਹ ਪਰਸੈਂਟ ਤੁਹਾਨੂੰ ਐਕਸਟਰਾ ਡਿਸਕਾਊਂਟ ਦੇਵਾਂਗੇ, ਵੀਹ ਪਰਸੈਂਟ ਐਕਸਟਰਾ ਡਿਸਕਾਊਂਟ। ਛੇਤੀ ਆ ਜਾਓ, Vakhra Style Jandiala Guru, number screen.